ਅੱਜ ਕਾਲੀਆਂ ਝੰਡੀਆਂ ਹੱਥ 'ਚ ਖੜੇ ਹੋ, ਕੀ ਕਾਰਨ?
ਅੱਜ ਇੱਥੇ ਕਾਂਗਰਸ ਦਾ ਪ੍ਰਧਾਨ ਤੇ ਇੱਥੇ ਹਲਕੇ ਦਾ ਜਿਹੜਾ ਹੈਗਾ, ਜਿਹੜਾ ਖੜਾ ਹੋਇਆ ਨੁਮਾਇੰਦਾ, ਉਹ ਆਇਆ ਰਾਜਾ ਵੜਿੰਗ। ਰਾਜਾ ਵੜਿੰਗ ਨੂੰ ਇਹ ਚੀਜ਼ ਮੈਂ ਕਹਿਣਾ ਚਾਹੁੰਦੀ ਹਾਂ ਕਿ ਰਾਜਾ ਵੜਿੰਗ, ਤੇਰੀਆਂ ਜ਼ਮਾਨਤਾਂ ਜ਼ਬਤ ਕਰਵਾਵਾਂਗੇ, ਕਿਉਂਕਿ ਇਹ ਕਾਤਲ, ਉਹ ਖੂਨੀ ਪੰਜਾ ਜਿਹਨੇ ਹਜ਼ਾਰਾਂ ਨਿਰਦੋਸ਼ ਸਿੱਖਾਂ ਦਾ ਕਤਲੇਆਮ ਕੀਤਾ, ਉਹ ਇੰਦਰਾ ਗਾਂਧੀ ਜਿਹਨੇ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ ਤੇ ਤੋਪਾਂ ਤੇ ਟੈਂਕਾਂ ਦੇ ਨਾਲ ਹਮਲੇ ਕਰਕੇ ਢਾਹ ਢੇਰੀ ਕੀਤਾ, ਤੇ ਤੂੰ ਜਾ ਕੇ ਹਿੰਦਵਾੜੇ ਦੇ ਵਿੱਚ ਉੱਥੇ ਉਹ ਕਮਲਨਾਥ ਨੂੰ ਕਲੀਨ ਚਿੱਟ ਦੇਨੇ ਕਿ ਉਹ ਨਿਰਦੋਸ਼ ਹੈਗਾ। ਰਾਜਾ ਵੜਿੰਗ, ਤੇਰੀ ਕੋਈ ਭੈਣ ਵਿਧਵਾ ਨਹੀਂ ਹੋਈ, ਤੇਰੀ ਕੋਈ ਮਾਂ ਵਿਧਵਾ ਨਹੀਂ ਹੋਈ, ਤੂੰ ਕੋਈ ਕਿਸੇ ਬੱਚੇ ਨੂੰ ਯਤੀਮ ਹੋਇਆ ਆਪਣੀਆਂ ਅੱਖਾਂ ਦੇ ਸਾਹਮਣੇ ਨਹੀਂ ਦੇਖਿਆ, ਤਾਂ ਤੂੰ ਇਹ ਬਿਆਨ ਦਿੱਤਾ, ਕਿਉਂਕਿ ਉੱਥੇ ਪੱਤਰਕਾਰਾਂ ਨੇ ਸਾਰੀ ਸੱਚਾਈ ਸਾਹਮਣੇ ਦੱਸੀ ਕਿ ਕਿਵੇਂ ਰਕਾਬਗੰਜ ਸਾਹਿਬ ਦੇ ਸਾਹਮਣੇ ਤਿੰਨ ਸਿੱਖਾਂ ਦੇ ਕਤਲੇਆਮ ਹੋਏ। ਅੱਜ ਮੈਂ ਰਾਜਾ ਵੜਿੰਗ ਨੂੰ ਇੱਕ ਚੀਜ਼ ਹੋਰ ਕਹਿਣਾ ਚਾਹੁੰਦੀ ਹਾਂ ਕਿ ਰਾਜਾ ਵੜਿੰਗ, ਤੇਰੀ ਵਹੁਟੀ ਕਹਿੰਦੀ ਆ ਕਿ ਇਹ ਗੁਰੂ ਨਾਨਕ ਦਾ ਪੰਜਾ, ਉਹ ਇਹ ਕਾਤਲ ਪੰਜਾ, ਇਹ ਖੂਨੀ ਪੰਜਾ, ਇਸ ਪੰਜੇ ਨੂੰ ਤੁਸੀਂ ਗੁਰੂ ਨਾਨਕ ਦੇ ਪੰਜੇ ਨਾਲ ਮਿਲਾਉਂਦੇ ਹੋ। ਉਹ ਗੁਰੂ ਨਾਨਕ ਦਾ ਪੰਜਾ ਜਿਹਨੇ ਸਾਰੀ ਸ੍ਰਿਸ਼ਟੀ ਨੂੰ ਤਾਰਿਆ, ਤੇ ਤੁਹਾਡਾ ਕਾਂਗਰਸੀਆਂ ਦਾ ਕਾਤਲ ਤੇ ਖੂਨੀ ਪੰਜਾ, ਜਿਨ੍ਹਾਂ ਹਜ਼ਾਰਾਂ ਨਿਰਦੋਸ਼ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੇ ਕਤਲੇਆਮ ਕੀਤੇ, ਦਰਬਾਰ ਸਾਹਿਬ ਤੇ ਤੋਪਾਂ ਤੇ ਟੈਂਕਾਂ ਦੇ ਨਾਲ ਹਮਲੇ ਕੀਤੇ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੋਲੀਆਂ ਮਾਰੀਆਂ। ਇਹ ਅੱਜ ਜਿਹੜਾ ਕਾਫਲਾ ਲੈ ਕੇ ਆ ਰਿਹਾ, ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ, ਇਹ ਕਾਫਲਾ ਲੁਧਿਆਣੇ ਦਾ ਨਹੀਂ ਹੈਗਾ, ਇਹ ਸਾਰੀਆਂ ਗੱਡੀਆਂ ਬਾਹਰ ਦੀਆਂ ਨੇ। ਰਾਜਾ ਵੜਿੰਗ, ਜੇ ਤੂੰ ਲੁਧਿਆਣੇ ਤੋਂ ਖੜੇ ਤੇ ਤੂੰ ਫਿਰ ਲੁਧਿਆਣੇ ਦਾ ਕਾਫਲਾ ਲੈ ਕੇ ਤੁਰ, ਪਰ ਲੁਧਿਆਣੇ ਦਾ ਕੋਈ ਬੰਦਾ ਇਹਦੇ ਨਾਲ ਨਹੀਂ ਆ। ਇਹ ਸਾਰਾ ਕਾਫਲਾ, ਸਾਰੀਆਂ ਗੱਡੀਆਂ ਬਾਹਰ ਦੀਆਂ ਨੇ ਤੇ ਅਸੀਂ ਇਹਦਾ ਹਰ ਇੱਕ ਹਲਕੇ ਦੇ ਵਿੱਚ ਜਾ ਕੇ ਵਿਰੋਧ ਕਰਾਂਗੇ, ਇਹਦਾ ਅਸੀਂ ਬਾਈਕਾਟ ਕਰਾਂਗੇ ਤੇ ਲੋਕਾਂ ਨੂੰ ਅਪੀਲ ਕਰਾਂਗੇ ਤੁਹਾਡੇ ਚੈਨਲਾਂ ਦੇ ਮਾਧਿਅਮ ਦੇ ਨਾਲ ਕਿ ਇਹਨਾਂ ਕਾਤਲਾਂ ਤੋਂ ਬਚੋ। ਜੋ 84 ਵਿੱਚ ਸਾਡੇ ਨਾਲ ਹੋਇਆ, ਰੱਬ ਨਾ ਕਰੇ ਕਿਸੇ ਦੁਸ਼ਮਣ ਨਾਲ ਵੀ ਹੋਵੇ। ਇਹ ਕਾਤਲ ਕਾਂਗਰਸੀ ਹਨ, ਇਹ ਕੁਰਸੀ ਦੇ ਪਿੱਛੇ ਇਹਨਾਂ ਨੂੰ ਕੋਈ ਮਾਂ ਦੀ ਇੱਜ਼ਤ ਨਹੀਂ, ਕੋਈ ਭੈਣ ਦੀ ਇੱਜ਼ਤ ਨਹੀਂ, ਕੋਈ ਧੀ ਦੀ ਇੱਜ਼ਤ ਨਹੀਂ। ਇਹਨਾਂ ਕਾਤਲਾਂ ਤੋਂ ਬਚੋ।
ਧੱਕਾ ਮੁੱਕੀ ਵੀ ਕਰਤੀ, ਪੁਲਿਸ ਨੇ ਕਰਦੇ ਆ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ
ਵਿਰੋਧ ਕਰਦੇ ਸੀਗੇ ਤੇ
ਨਫ਼ਰਤ ਕਰਨ ਵਾਲੇ ਰਾਜਾ ਵੜਿੰਗ ਲੁਧਿਆਣਾ ਵਿੱਚ ਐਂਟਰੀ ਜਿਹੜਾ ਬੋਰਡ
ਪੰਜਾ ਹਾਏ ਹਾਏ!
ਮੰਮੀ ਨੇ ਮਾਰਿਆ, ਮੰਮੀ ਦਾ ਭੈਣ।
ਲੋਗੋ ਪਿੱਛੇ ਕਰ ਲੈ, ਬੋਲੋ ਬੋਲੋ।
ਕੀ ਕਹਿਣਾ ਚਾਹੋਗੇ?
ਰਾਜਾ ਵੜਿੰਗ, ਰਾਜਾ ਵੜਿੰਗ।